ਪਿਛਲੇ ਕਾਫੀ ਦਿਨਾਂ ਤੋਂ ਇੱਥੇ ਪੱਕਾ ਢੋਲ ਵੱਜ ਰਿਹਾ, ਕਿਉਂਕਿ ਇੱਥੇ ਡੇਢ ਕਰੋੜ ਦਾ ਮਾਲਕ ਬਣਿਆ ਏ ਬਾਈ। ਔਰ ਅਸੀਂ ਖੜੇ ਹਾਂ ਸ਼ਾਹ ਜੀ ਵਾਲਿਆਂ ਕੋਲੇ, ਜਿਹੜੇ ਮਸ਼ਹੂਰ ਨੇ ਜਲਾਲਾਬਾਦ ਦੇ, ਔਰ ਇਸ ਦੀਵਾਲੀ ਤੇ ਵੀ ਕਹਿੰਦੇ ਨੇ ਵੀ ਕਰੋੜਾਂ ਰੁਪਈਏ ਸਾਡੇ ਕੋਲੋਂ ਨਿਕਲਣੇ ਨੇ, ਕਿਉਂਕਿ ਭੀੜ ਲੱਗੀ ਹੋਈ ਆ ਲਾਟਰੀਆਂ ਖਰੀਦਣ ਵਾਲਿਆਂ ਦੀ। ਪੂਰੀ ਗੱਲਬਾਤ ਵੀ ਇਹਨਾਂ ਦੇ ਨਾਲ ਕਰਾਂਗੇ ਕਿ ਕੀ ਮੁਕੇਸ਼ ਜੀ, ਭੀੜ ਲੱਗੀ ਹੋਈ ਆ, ਢੋਲ ਵਾਲਾ ਕਹਿੰਦੇ ਪੱਕਾ ਹੀ ਪਿਛਲੇ ਦਿਨਾਂ ਤੋਂ ਜਦੋਂ ਦਾ ਡੇਢ ਕਰੋੜ ਲੱਗਾ ਉਦੋਂ ਦਾ ਢੋਲ ਹੀ ਵਜਾਈ ਜਾਂਦਾ।
ਪਹਿਲਾਂ ਸਤਿਗੁਰੂ ਦਰਬਾਰ ਦੀ ਬਹੁਤ ਕਿਰਪਾ ਸੱਚੇ ਸਰਕਾਰਾਂ ਦੀ, ਜਲਾਲਾਬਾਦ ਦੇ ਵਿੱਚ ਪਹਿਲੀ ਵਾਰ ਸਭ ਤੋਂ ਵੱਡਾ ਇਨਾਮ ਲੱਗਿਆ ਡੇਢ ਕਰੋੜ। ਪਹਿਲਾਂ ਡੇਢ ਕਰੋੜ, ਹੁਣ ਗਿਆਰਾਂ ਕਰੋੜ ਤੇ ਬਣਾਉਣਾ ਰਿਕਾਰਡ। Punjab ਸਟੇਟ ਦੀ ਲਾਟਰੀ ਹੈ, ਪਹਿਲਾ ਇਨਾਮ ਗਿਆਰਾਂ ਕਰੋੜ ਰੁਪਈਆ, ਜਿਹਦਾ ਨਾਮ ਨਿਕਲਦਾ ਹੈ ਵਿਕੀਆਂ ਲਾਟਰੀਆਂ ਦੇ ਵਿੱਚੋਂ। ਗੌਰਮੈਂਟ ਨੇ ਡਰਾਅ ਕੱਢਣਾ ਹੈ ਵਿਕੀਆਂ ਲਾਟਰੀ ਚੋਂ ਤੇ ਲਾਟਰੀ ਇਤਿਹਾਸ ਵਿੱਚ ਪਹਿਲੀ ਵਾਰ Punjab ਸਰਕਾਰ ਦੇ ਰਹੀ ਹੈ ਐਡਾ ਵੱਡਾ ਇਨਾਮ ਗਿਆਰਾਂ ਕਰੋੜ, ਗਿਆਰਾਂ ਕਰੋੜ, ਗਿਆਰਾਂ ਕਰੋੜ। ਹੋਰ ਵੀ ਬਹੁਤ ਸਾਰੇ ਇਨਾਮ ਨਿਕਲੇ ਵੀ ਜਿਹਦੇ ਚੋਂ।
ਬੀਤੇ ਦਿਨੀ ਵੀ ਡੇਢ ਕਰੋੜ ਨਿਕਲਿਆ, ਭੰਗੜੇ ਭੁੰਗੜੇ ਪਏ ਤੇ ਢੋਲ ਉਦਣ ਦਾ ਫਿਰ ਵੱਜੀ ਜਾਂਦਾ, ਤੇ ਮੈਨੂੰ ਲੱਗਦਾ ਜਦੋਂ ਤੱਕ ਇਹ ਨਿਕਲਦਾ ਨਹੀਂ ਢੋਲ ਵੱਜੀ ਜਾਣੇ।
ਢੋਲ ਵੱਜੀ ਜਾਣੇ ਨੇ, ਕਿਸਮਤਾਂ ਖੁੱਲੀ ਜਾਣੀ ਹੈ। ਸ਼ਾਹ ਜੀ ਲੋਟਰੀ ਏਜੰਸੀ ਤੁਹਾਨੂੰ ਬਣਾਏਗੀ ਮਾਲਾ ਮਾਲ। ਪਹਿਲਾਂ ਲੈ ਗਿਆ ਵੀਰ ਜੀ, ਇੱਧਰ ਘੁਮਾ ਦਿਓ ਕੈਮਰਾ ਵੀਰ ਜੀ, ਪੈਂਚਰਾਂ ਵਾਲਾ ਮਨਮੋਹਨ ਮੋਹਿਆ ਗਿਆ, ਇਹਦਾ ਲੱਗਿਆ ਡੇਢ ਕਰੋੜ ਗਰੀਬ ਪਰਿਵਾਰ ਦਾ। ਹੁਣ ਫਿਰ ਕਰੋ ਤਿਆਰੀ ਗਿਆਰਾਂ ਕਰੋੜ ਦੇ ਨਾਲ। ਪਹਿਲਾਂ ਹੀ ਬਹੁਤ ਸਾਰੇ ਨਾਮ ਸ਼ਾਹ ਜੀ ਲੋਟਰੀ ਦੇ ਨਾਮ ਬੋਲਦੇ ਨੇ, ਕਿਉਂਕਿ ਸਾਡੀ ਦੁਕਾਨ ਜਲਾਲਾਬਾਦ ਦੀ ਪਹਿਲੀ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ। ਆਸ਼ੀਰਵਾਦ ਹੈ ਸਾਡੀ ਮਾਤਾ ਦਾ, ਸਾਡੇ ਬਾਬੂ ਜੀ ਦਾ, ਜਿਹਨਾਂ ਕਿਰਪਾ ਨਾਮ ਨਿਕਲਦੇ ਨੇ। ਸਾਡੀ ਦੁਕਾਨ ਬਹੁਤ ਇਨਾਮ ਕੱਢ ਚੁੱਕੀ ਹੈ ਤੇ ਹੁਣ ਅਸੀਂ ਤਿਆਰੀ ਕਰ ਰਹੇ ਹਾਂ ਗਿਆਰਾਂ ਕਰੋੜ ਦੀ।
ਏ ਬੀ ਸੀ ਇਹਦਾ ਕੀ ਮਤਲਬ ਹੁੰਦਾ? ਤਿੰਨ ਟਿਕਟਾਂ ਨੇ ਸੇਮ ਨੰਬਰ।
ਏ ਬੀ ਸੀ ਕਿੱਥੇ ਗਈ ਸੀ? ਤਿੰਨੇ ਪਾਓ ਲਾਟਰੀਆਂ ਤੁਸੀਂ, ਕਿਉਂਕਿ ਵੱਡਾ ਇਨਾਮ ਗਿਆਰਾਂ ਕਰੋੜ ਦਾ ਸੈੱਟ ਹੁੰਦਾ ਪੰਦਰਾਂ ਸੌ ਰੁਪਏ ਦਾ। ਤਿੰਨ ਲਾਟਰੀਆਂ ਪੰਦਰਾਂ ਸੌ ਰੁਪਏ ਦੀਆਂ ਨੇ। ਤੁਸੀਂ ਟਿਕਟ ਪੰਜ ਸੌ ਰੁਪਏ ਦੀ ਵੈਸੇ ਇੱਕ ਲਾਟਰੀ ਹੈ। ਅਗਰ ਤੁਸੀਂ ਚਾਹੁੰਦੇ ਜੇ ਕਿਸਮਤ ਅਜ਼ਮਾਣਾ, ਕੰਪਲੀਟ ਸੀਰੀਜ਼ ਪਾਣੀ, ਏ ਬੀ ਸੀ ਲਾਟਰੀ ਪਾਓ, ਤਿੰਨਾਂ ਦੀ ਕਿਸਮਤ ਅਜ਼ਮਾਓ, ਕਿਉਂਕਿ ਜਿਹੜਾ ਗਿਆਰਾਂ ਕਰੋੜ ਰੁਪਏ ਨਿਕਲਿਆ ਉਹ ਏ 'ਚ ਵੀ ਆ ਸਕਦਾ, ਬੀ 'ਚ ਵੀ ਆ ਸਕਦਾ, ਸੀ 'ਚ ਵੀ ਆ ਸਕਦਾ।
ਇਹ ਕਿੰਨੀ ਤਰੀਕ ਨੂੰ ਨਿਕਲਣਾ? ਦੀਵਾਲੀ ਤਾਂ ਮੈਨੂੰ ਲੱਗਦਾ ਦੋਵਾਂ ਦਿਨਾਂ ਬਾਅਦ ਹੀ ਆ, ਤੇ ਇਹ ਦੀਵਾਲੀ ਵਾਲੇ ਦਿਨ ਨਿਕਲ ਜੂ ਸ਼ਾਮ ਨੂੰ।
ਲੋ ਜੀ, ਦੀਵਾਲੀ ਤਿਆਰੀ ਕਰ ਲਓ, ਸਾਡੇ ਵਾਸਤੇ ਦੀਵਾਲੀ ਅੱਜ ਹੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਦਾ ਉਤਸ਼ਾਹ ਹੈ ਲਾਟਰੀ ਪਾਉਣ ਦਾ, ਲੋਕਾਂ ਦਾ ਕਰੇਜ਼ ਹੈ ਲਾਟਰੀ ਪਾਉਣ ਦਾ, Punjab ਸਰਕਾਰ ਦੀ ਲਾਟਰੀ ਦਾ ਏਮ ਹੈ ਇਨਾਮ ਕੱਢਣੇ ਵੱਡੇ ਵੱਡੇ, ਲੋਕਾਂ ਦਾ ਕਰੇਜ਼ ਬਣਿਆ ਹੋਇਆ ਲਾਟਰੀ ਪਾਉਣ ਦਾ, ਉਹਨਾਂ ਵਾਸਤੇ ਦੀਵਾਲੀ ਅੱਜ ਹੀ ਹੈ। ਲੋਕੀ ਤੜਾਤੜ ਲਾਟਰੀਆਂ ਪਾਈ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਉਮੀਦ ਹੈ ਸਾਡੀ ਦੀਵਾਲੀ ਇਸ ਵਾਰੀ ਬਣਨੀ ਹੈ ਗਿਆਰਾਂ ਕਰੋੜ ਦੇ ਨਾਲ।
ਕਦੋਂ ਨਿਕਲੇਗੀ ਤਰੀਕ, ਦੀਵਾਲੀ ਵਾਲੇ ਦਿਨ ਜਾਂ ਉਸ ਤੋਂ ਬਾਅਦ?
ਇਹ ਇਹ ਦੀਵਾਲੀ ਤੋਂ ਬਾਅਦ ਡਰਾ ਨਿਕਲਣਾ। ਦੇਖੋ ਜੀ, ਕਰੋੜਾਂ ਰੁਪਏ ਦੇ ਪਟਾਕੇ ਚੱਲ ਜਾਣੇ ਆ, ਲੋਕਾਂ ਨੇ ਚਲਾਣੇ ਨੇ, ਠਾਹ ਹੋ ਜਾਣੀ ਹੈ, ਠਾਹ ਹੋ ਜਾਣੀ ਹੈ। ਜੇ ਕਿਧਰੇ ਇੱਧਰ ਠਾਹ ਹੋ ਗਈ ਨਾ ਤੇ ਗਿਆਰਾਂ ਕਰੋੜ ਦੀ ਦੀਵਾਲੀ ਬਣਨੀ ਹੈ। ਡਰਾਅ ਨਿਕਲਣਾ ਇਹਦਾ ਇਕੱਤੀ ਦਸ ਨੂੰ, ਇਕੱਤੀ ਦਸ ਦੋ ਹਜ਼ਾਰ ਪੱਚੀ, ਤੇ ਗੱਲ ਨਹੀਂ ਕੱਚੀ, ਬੱਲੇ ਬੱਲੇ ਹੋ ਜਾਣੀ ਹੈ ਇਸ ਵਾਰੀ।
ਇਹ ਇੱਕ ਜਣੇ ਨੂੰ ਗਿਆਰਾਂ ਕਰੋੜ ਦੇ ਕੇ ਸਾਰ ਦੇਣਾ ਬਸ, ਬਾਕੀਆਂ ਦਾ ਕੁਝ ਬਣੂ?
ਨਹੀਂ ਨਹੀਂ,
ਕਿਉਂਕਿ ਟਿਕਟਾਂ ਤਾਂ ਬੜੇ ਲੋਕਾਂ ਨੇ ਖਰੀਦਣੀਆਂ ਨੇ।
ਦੇਖੋ ਜੀ, ਹਰ ਬੰਦਾ ਚਾਹੇ ਉਹ ਅਮੀਰ ਹੈ, ਚਾਹੇ ਉਹ ਪੱਠੇ ਵਾਲਾ ਆੜ੍ਹਤੀ ਹੈ, ਅਮੀਰ ਹੈ, ਗਰੀਬ ਹੈ, ਇੱਥੇ ਮਸ਼ੀਨਾਂ ਘੁੰਮਦੀਆਂ ਨੇ, ਅਮੀਰ ਨਹੀਂ ਵੇਖਦੀਆਂ, ਗਰੀਬ ਨਹੀਂ ਵੇਖਦੀਆਂ। ਬਹੁਤ ਸਾਰੇ ਇਨਾਮ ਕੱਢੇਗੀ ਸਰਕਾਰ। ਪਹਿਲਾ ਇਨਾਮ ਗਿਆਰਾਂ ਕਰੋੜ ਨਿਕਲੇਗਾ ਇੱਕ ਕਸਟਮਰ ਨੂੰ, ਉਸ ਤੋਂ ਬਾਅਦ ਤਿੰਨ ਕਰੋੜ ਰੁਪਈਆ, ਤਿੰਨ ਇਨਾਮ ਇੱਕ ਕਰੋੜ ਦੇ, ਫਿਰ ਪੰਜਾਹ ਲੱਖ ਦੇ ਤਿੰਨ ਨਾਮ, ਟੋਟਲ ਪ੍ਰਾਈਜ਼ ਡੇਢ ਕਰੋੜ ਦੇ। ਉਸ ਤੋਂ ਬਾਅਦ ਨੌ ਨਾਮ ਦਸ ਲੱਖ ਦੇ, ਨੌ ਨਾਮ ਪੰਜ ਲੱਖ ਦੇ, ਸੈਂਤੀ ਕਰੋੜ ਰੁਪਈਆ ਵੰਡਿਆ ਜਾਣਾ। ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਇਨਾਮ ਨਿਕਲਣੇ ਨੇ ਤੇ ਤੁਹਾਡੀ ਹੋਈ ਨਹੀਂ ਬੱਲੇ ਬੱਲੇ ਡੀਅਰ ਲੋਟਰੀ ਦੇ ਨਾਲ ਤੁਹਾਡੀ ਦੀਵਾਲੀ ਰੋਜ਼।
ਇਹ ਮਾੜਾ ਜਿਹਾ ਐਡਰੈਸ ਸਮਝਾ ਦਿਓ, ਕਿੱਥੇ ਆਉਣਾ।
ਹਜੇ ਐਡਰੈਸ ਤੁਹਾਨੂੰ ਦੱਸਣਾ ਪੈਣਾ। ਐਡੀ ਵੱਡਾ ਨਾਮ ਕੱਢਤਾ ਬਾਬੇ ਦੀ ਕਿਰਪਾ ਦੇ ਨਾਲ, ਬਾਲਾ ਜੀ ਮਹਾਰਾਜ ਕਿਰਪਾ ਹੋਈ ਹੈ, ਸ਼ਾਮ ਬਾਈ ਕਿਰਪਾ ਹੋਈ ਹੈ ਤੇ ਅਗਾਂਹ ਵੀ ਸ਼ਾਮ ਬਾਬਾ ਜੀ ਸੰਕੇਤ ਦੇ ਰਹੇ ਨੇ ਕਿ ਇਸ ਵਾਰ ਗਿਆਰਾਂ ਕਰੋੜ ਸ਼ਾਹ ਜੀ ਲੋਟ ਨਿਕਲਣਾ ਹੈ। ਤੇ ਸਾਡੀ ਦੁਕਾਨ ਸਿੱਧੂ ਸਿੰਘ ਪਾਰਕ, ਮੁਕਤਸਰ ਰੋਡ, ਜਲਾਲਾਬਾਦ।
ਤਾਂ ਬਿਲਕੁਲ ਇਸ ਵਾਰ ਗਿਆਰਾਂ ਕਰੋੜ ਦੀ ਫਿਰ ਗੱਲ ਹੋ ਗਈ। ਕਹਿੰਦੇ ਵੀ ਢੋਲ ਜਿਹੜੇ ਨੇ ਉਹ ਇੱਥੇ ਹੀ ਵੱਜਣਗੇ, ਕਹਿੰਦੇ ਵੀ ਇੱਥੇ ਸ਼ਾਹ ਜੀ ਹੋਣਾ ਕੋਲ ਹੀ ਢੋਲ ਵੱਜਣੇ ਨੇ ਔਰ ਇਸ ਜਗ੍ਹਾ ਤੇ ਹੀ ਕਹਿੰਦੇ ਫਿਰ ਡੇਢ ਕਰੋੜ ਨਿਕਲਿਆ ਸੀਗਾ ਔਰ ਇੱਥੇ ਫਿਰ ਕਹਿੰਦੇ ਵੀ ਗਿਆਰਾਂ ਕਰੋੜ ਇੱਥੋਂ ਹੀ ਨਿਕਲਣ ਦੀ ਸੰਭਾਵਨਾ ਹੈਗੀ ਆ। ਨੰਬਰ ਸਕਰੀਨ ਤੇ ਦਿੱਤੇ ਆ, ਐਡਰੈਸ ਦਿੱਤਾ ਹੈ, ਵਿਜ਼ਿਟ ਕਰਕੇ ਤੁਸੀਂ ਵੀ ਇੱਥੋਂ ਆਪਣੀ ਕਿਸਮਤ ਅਜਮਾ ਸਕਦੇ ਹੋ। ਪਿਛਲੇ ਕਾਫੀ ਦਿਨਾਂ ਤੋਂ ਇੱਥੇ ਪੱਕਾ ਢੋਲ ਵੱਜ ਰਿਹਾ, ਕਿਉਂਕਿ ਇੱਥੇ ਡੇਢ ਕਰੋੜ ਦਾ ਮਾਲਕ ਬਣਿਆ ਹੈ ਬਾਈ ਔਰ ਅਸੀਂ ਖੜੇ ਹਾਂ ਸ਼ਾਹ ਜੀ ਵਾਲਿਆਂ ਕੋਲੇ, ਜਿਹੜੇ ਮਸ਼ਹੂਰ ਨੇ ਜਲਾਲਾਬਾਦ ਦੇ, ਔਰ ਇਸ ਦੀਵਾਲੀ ਤੇ ਵੀ ਕਹਿੰਦੇ ਨੇ ਵੀ ਕਰੋੜਾਂ ਰੁਪਈਏ ਸਾਡੇ ਕੋਲੋਂ ਨਿਕਲਣੇ ਨੇ, ਕਿਉਂਕਿ ਭੀੜ ਲੱਗੀ ਹੋਈ ਆ ਲਾਟਰੀਆਂ ਖਰੀਦਣ ਵਾਲਿਆਂ ਦੀ। ਪੂਰੀ ਗੱਲਬਾਤ ਵੀ ਇਹਨਾਂ ਦੇ ਨਾਲ ਕਰਾਂਗੇ ਕਿ ਕੀ ਮੁਕੇਸ਼ ਜੀ, ਭੀੜ ਲੱਗੀ ਹੋਈ ਆ, ਢੋਲ ਵਾਲਾ ਕਹਿੰਦੇ ਪੱਕਾ ਹੀ ਪਿਛਲੇ ਦਿਨਾਂ ਤੋਂ ਜਦੋਂ ਦਾ ਡੇਢ ਕਰੋੜ ਲੱਗਾ ਉਦੋਂ ਦਾ ਢੋਲ ਹੀ ਵਜਾਈ ਜਾਂਦਾ।
ਪਹਿਲਾਂ ਸਤਿਗੁਰੂ ਦਰਬਾਰ ਦੀ ਬਹੁਤ ਕਿਰਪਾ ਸੱਚੇ ਸਰਕਾਰਾਂ ਦੀ, ਜਲਾਲਾਬਾਦ ਦੇ ਵਿੱਚ ਪਹਿਲੀ ਵਾਰ ਸਭ ਤੋਂ ਵੱਡਾ ਨਾਮ ਲੱਗਿਆ ਡੇਢ ਕਰੋੜ। ਪਹਿਲਾਂ ਡੇਢ ਕਰੋੜ, ਹੁਣ ਗਿਆਰਾਂ ਕਰੋੜ ਤੇ ਬਣਾਉਣਾ ਰਿਕਾਰਡ। Punjab ਸਟੇਟ ਦੀ ਲਾਟਰੀ ਹੈ, ਪਹਿਲਾ ਨਾਮ ਗਿਆਰਾਂ ਕਰੋੜ ਰੁਪਈਆ, ਜਿਹਦਾ ਨਾਮ ਨਿਕਲਦਾ ਹੈ ਵਿਕੀਆਂ ਲਾਟਰੀਆਂ ਦੇ ਵਿੱਚੋਂ। ਗੌਰਮੈਂਟ ਨੇ ਡਰਾਅ ਕੱਢਣਾ ਹੈ ਵਿਕੀਆਂ ਲਾਟਰੀ ਚੋਂ ਤੇ ਲਾਟਰੀ ਇਤਿਹਾਸ ਵਿੱਚ ਪਹਿਲੀ ਵਾਰ Punjab ਸਰਕਾਰ ਦੇ ਰਹੀ ਹੈ ਐਡਾ ਵੱਡਾ ਨਾਮ ਗਿਆਰਾਂ ਕਰੋੜ, ਗਿਆਰਾਂ ਕਰੋੜ, ਗਿਆਰਾਂ ਕਰੋੜ। ਹੋਰ ਵੀ ਬਹੁਤ ਸਾਰੇ ਨਾਮ ਨਿਕਲੇ ਵੀ ਜਿਹਦੇ ਚੋਂ।
ਬੀਤੇ ਦਿਨੀ ਵੀ ਡੇਢ ਕਰੋੜ ਨਿਕਲਿਆ, ਭੰਗੜੇ ਭੁੰਗੜੇ ਪਏ ਤੇ ਢੋਲ ਉਦਣ ਦਾ ਫਿਰ ਵੱਜੀ ਜਾਂਦਾ, ਤੇ ਮੈਨੂੰ ਲੱਗਦਾ ਜਦੋਂ ਤੱਕ ਇਹ ਨਿਕਲਦਾ ਨਹੀਂ ਢੋਲ ਵੱਜੀ ਜਾਣੇ।
ਮੈਂ ਨਾ ਬਾਈ ਜੀ ਢੋਲ ਵੱਜੀ ਜਾਣੇ ਨੇ, ਕਿਸਮਤਾਂ ਖੁੱਲੀ ਜਾਣੀ ਹੈ। ਸ਼ਾਹ ਜੀ ਲੋਟਰੀ ਏਜੰਸੀ ਤੁਹਾਨੂੰ ਬਣਾਏਗੀ ਮਾਲਾ ਮਾਲ। ਪਹਿਲਾਂ ਲੈ ਗਿਆ ਵੀਰ ਜੀ, ਇੱਧਰ ਘੁਮਾ ਦਿਓ ਕੈਮਰਾ ਵੀਰ ਜੀ, ਪੈਂਚਰਾਂ ਵਾਲਾ ਮਨਮੋਹਨ ਮੋਹਿਆ ਗਿਆ, ਇਹਦਾ ਲੱਗਿਆ ਡੇਢ ਕਰੋੜ ਗਰੀਬ ਪਰਿਵਾਰ ਦਾ। ਹੁਣ ਫਿਰ ਕਰੋ ਤਿਆਰੀ ਗਿਆਰਾਂ ਕਰੋੜ ਦੇ ਨਾਲ। ਪਹਿਲਾਂ ਹੀ ਬਹੁਤ ਸਾਰੇ ਨਾਮ ਸ਼ਾਹ ਜੀ ਲੋਟਰੀ ਦੇ ਨਾਮ ਬੋਲਦੇ ਨੇ, ਕਿਉਂਕਿ ਸਾਡੀ ਦੁਕਾਨ ਜਲਾਲਾਬਾਦ ਦੀ ਪਹਿਲੀ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ। ਆਸ਼ੀਰਵਾਦ ਹੈ ਸਾਡੀ ਮਾਤਾ ਦਾ, ਸਾਡੇ ਬਾਬੂ ਜੀ ਦਾ, ਜਿਹਨਾਂ ਕਿਰਪਾ ਨਾਮ ਨਿਕਲਦੇ ਨੇ। ਸਾਡੀ ਦੁਕਾਨ ਬਹੁਤ ਇਨਾਮ ਕੱਢ ਚੁੱਕੀ ਹੈ ਤੇ ਹੁਣ ਅਸੀਂ ਤਿਆਰੀ ਕਰ ਰਹੇ ਹਾਂ ਗਿਆਰਾਂ ਕਰੋੜ ਦੀ।
ਏ ਬੀ ਸੀ ਇਹਦਾ ਕੀ ਮਤਲਬ ਹੁੰਦਾ? ਤਿੰਨ ਟਿਕਟਾਂ ਨੇ ਸੇਮ ਨੰਬਰ।
ਏ ਬੀ ਸੀ ਕਿੱਥੇ ਗਈ ਸੀ, ਤਿੰਨੇ ਪਾਓ ਲਾਟਰੀਆਂ ਤੁਸੀਂ, ਕਿਉਂਕਿ ਵੱਡਾ ਨਾਮ ਗਿਆਰਾਂ ਕਰੋੜ ਦਾ ਸੈੱਟ ਹੁੰਦਾ ਪੰਦਰਾਂ ਸੌ ਰੁਪਏ ਦਾ। ਤਿੰਨ ਲਾਟਰੀਆਂ ਪੰਦਰਾਂ ਸੌ ਰੁਪਏ ਦੀਆਂ ਨੇ। ਤੁਸੀਂ ਟਿਕਟ ਪੰਜ ਸੌ ਰੁਪਏ ਦੀ ਵੈਸੇ ਇੱਕ ਲਾਟਰੀ ਹੈ। ਅਗਰ ਤੁਸੀਂ ਚਾਹੁੰਦੇ ਜੇ ਕਿਸਮਤ ਅਜ਼ਮਾਣਾ, ਕੰਪਲੀਟ ਸੀਰੀਜ਼ ਪਾਣੀ, ਏ ਬੀ ਸੀ ਲਾਟਰੀ ਪਾਓ, ਤਿੰਨਾਂ ਦੀ ਕਿਸਮਤ ਅਜਮਾਓ, ਕਿਉਂਕਿ ਜਿਹੜਾ ਗਿਆਰਾਂ ਕਰੋੜ ਰੁਪਏ ਨਿਕਲਿਆ ਉਹ ਏ 'ਚ ਵੀ ਆ ਸਕਦਾ, ਬੀ 'ਚ ਵੀ ਆ ਸਕਦਾ, ਸੀ 'ਚ ਵੀ ਆ ਸਕਦਾ।
ਇਹ ਕਿੰਨੀ ਤਰੀਕ ਨੂੰ ਨਿਕਲਣਾ? ਦੀਵਾਲੀ ਤਾਂ ਮੈਨੂੰ ਲੱਗਦਾ ਦੋਵਾਂ ਦਿਨਾਂ ਬਾਅਦ ਹੀ ਆ, ਤੇ ਇਹ ਦੀਵਾਲੀ ਵਾਲੇ ਦਿਨ ਨਿਕਲ ਜੂ ਸ਼ਾਮ ਨੂੰ।
ਲੋ ਜੀ, ਦੀਵਾਲੀ ਤਿਆਰੀ ਕਰ ਲਓ, ਸਾਡੇ ਵਾਸਤੇ ਦੀਵਾਲੀ ਅੱਜ ਹੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਦਾ ਉਤਸ਼ਾਹ ਹੈ ਲਾਟਰੀ ਪਾਉਣ ਦਾ, ਲੋਕਾਂ ਦਾ ਕਰੇਜ਼ ਹੈ ਲਾਟਰੀ ਪਾਉਣ ਦਾ, Punjab ਸਰਕਾਰ ਦੀ ਲਾਟਰੀ ਦਾ ਏਮ ਹੈ ਇਨਾਮ ਕੱਢਣੇ ਵੱਡੇ ਵੱਡੇ, ਲੋਕਾਂ ਦਾ ਕਰੇਜ਼ ਬਣਿਆ ਹੋਇਆ ਲਾਟਰੀ ਪਾਉਣ ਦਾ, ਉਹਨਾਂ ਵਾਸਤੇ ਦੀਵਾਲੀ ਅੱਜ ਹੀ ਹੈ। ਲੋਕੀ ਤੜਾਤੜ ਲਾਟਰੀਆਂ ਪਾਈ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਉਮੀਦ ਹੈ ਸਾਡੀ ਦੀਵਾਲੀ ਇਸ ਵਾਰੀ ਬਣਨੀ ਹੈ ਗਿਆਰਾਂ ਕਰੋੜ ਦੇ ਨਾਲ।
ਕਦੋਂ ਨਿਕਲੇਗੀ ਤਰੀਕ, ਦੀਵਾਲੀ ਵਾਲੇ ਦਿਨ ਜਾਂ ਉਸ ਤੋਂ ਬਾਅਦ?
ਇਹ ਇਹ ਦੀਵਾਲੀ ਤੋਂ ਬਾਅਦ ਡਰਾ ਨਿਕਲਣਾ। ਦੇਖੋ ਜੀ, ਕਰੋੜਾਂ ਰੁਪਏ ਦੇ ਪਟਾਕੇ ਚੱਲ ਜਾਣੇ ਆ, ਲੋਕਾਂ ਨੇ ਚਲਾਣੇ ਨੇ, ਠਾਹ ਹੋ ਜਾਣੀ ਹੈ, ਠਾਹ ਹੋ ਜਾਣੀ ਹੈ। ਜੇ ਕਿਧਰੇ ਇੱਧਰ ਠਾਹ ਹੋ ਗਈ ਨਾ ਤੇ ਗਿਆਰਾਂ ਕਰੋੜ ਦੀ ਦੀਵਾਲੀ ਬਣਨੀ ਹੈ। ਡਰਾਅ ਨਿਕਲਣਾ ਇਹਦਾ ਇਕੱਤੀ ਦਸ ਨੂੰ, ਇਕੱਤੀ ਦਸ ਦੋ ਹਜ਼ਾਰ ਪੱਚੀ, ਤੇ ਗੱਲ ਨਹੀਂ ਕੱਚੀ, ਬੱਲੇ ਬੱਲੇ ਹੋ ਜਾਣੀ ਹੈ ਇਸ ਵਾਰੀ।
ਇਹ ਇੱਕ ਜਣੇ ਨੂੰ ਗਿਆਰਾਂ ਕਰੋੜ ਦੇ ਕੇ ਸਾਰ ਦੇਣਾ ਬਸ, ਬਾਕੀਆਂ ਦਾ ਕੁਝ ਬਣੂ?
ਨਹੀਂ ਨਹੀਂ,
ਕਿਉਂਕਿ ਟਿਕਟਾਂ ਤਾਂ ਬੜੇ ਲੋਕਾਂ ਨੇ ਖਰੀਦਣੀਆਂ ਨੇ।
ਦੇਖੋ ਜੀ, ਹਰ ਬੰਦਾ ਚਾਹੇ ਉਹ ਅਮੀਰ ਹੈ, ਚਾਹੇ ਉਹ ਪੱਠੇ ਵਾਲਾ ਆੜ੍ਹਤੀ ਹੈ, ਅਮੀਰ ਹੈ, ਗਰੀਬ ਹੈ, ਇੱਥੇ ਮਸ਼ੀਨਾਂ ਘੁੰਮਦੀਆਂ ਨੇ, ਅਮੀਰ ਨਹੀਂ ਵੇਖਦੀਆਂ, ਗਰੀਬ ਨਹੀਂ ਵੇਖਦੀਆਂ। ਬਹੁਤ ਸਾਰੇ ਨਾਮ ਕੱਢੇਗੀ ਸਰਕਾਰ। ਪਹਿਲਾ ਨਾਮ ਗਿਆਰਾਂ ਕਰੋੜ ਨਿਕਲੇਗਾ ਇੱਕ ਕਸਟਮਰ ਨੂੰ, ਉਸ ਤੋਂ ਬਾਅਦ ਤਿੰਨ ਕਰੋੜ ਰੁਪਈਆ, ਤਿੰਨ ਨਾਮ ਇੱਕ ਕਰੋੜ ਦੇ, ਫਿਰ ਪੰਜਾਹ ਲੱਖ ਦੇ ਤਿੰਨ ਨਾਮ, ਟੋਟਲ ਪ੍ਰਾਈਸ ਡੇਢ ਕਰੋੜ ਦੇ, ਉਸ ਤੋਂ ਬਾਅਦ ਨੌ ਨਾਮ ਦਸ ਲੱਖ ਦੇ, ਨੌ ਨਾਮ ਪੰਜ ਲੱਖ ਦੇ, ਸੈਂਤੀ ਕਰੋੜ ਰੁਪਈਆ ਵੰਡਿਆ ਜਾਣਾ। ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਇਨਾਮ ਨਿਕਲਣੇ ਨੇ ਤੇ ਤੁਹਾਡੀ ਹੋਈ ਨਹੀਂ ਬੱਲੇ ਬੱਲੇ ਡੀਅਰ ਲੋਟਰੀ ਦੇ ਨਾਲ ਤੁਹਾਡੀ ਦੀਵਾਲੀ ਰੋਜ਼।
ਇਹ ਮਾੜਾ ਜਿਹਾ ਐਡਰੈਸ ਸਮਝਾ ਦਿਓ ਕਿੱਥੇ ਆਉਣਾ।
ਹਜੇ ਐਡਰੈਸ ਤੁਹਾਨੂੰ ਦੱਸਣਾ ਪੈਣਾ, ਐਡੀ ਵੱਡਾ ਨਾਮ ਕੱਢਤਾ ਬਾਬੇ ਦੀ ਕਿਰਪਾ ਦੇ ਨਾਲ, ਬਾਲਾ ਜੀ ਮਹਾਰਾਜ ਕਿਰਪਾ ਹੋਈ ਹੈ, ਸ਼ਾਮ ਬਾਬਾ ਦੀ ਕਿਰਪਾ ਹੋਈ ਹੈ, ਤੇ ਅਗਾਂਹ ਵੀ ਸ਼ਾਮ ਬਾਬਾ ਜੀ ਸੰਕੇਤ ਦੇ ਰਹੇ ਨੇ ਕਿ ਇਸ ਵਾਰ ਗਿਆਰਾਂ ਕਰੋੜ ਸ਼ਾਹ ਜੀ ਲੋਟ ਨਿਕਲਣਾ ਹੈ। ਤੇ ਸਾਡੀ ਦੁਕਾਨ ਸਿੱਧੂ ਸਿੰਘ ਪਾਰਕ, ਮੁਕਤਸਰ ਰੋਡ, ਜਲਾਲਾਬਾਦ।
ਤਾਂ ਬਿਲਕੁਲ ਇਸ ਵਾਰ ਗਿਆਰਾਂ ਕਰੋੜ ਦੀ ਫਿਰ ਗੱਲ ਹੋ ਗਈ। ਕਹਿੰਦੇ ਵੀ ਢੋਲ ਜਿਹੜੇ ਨੇ ਉਹ ਇੱਥੇ ਹੀ ਵੱਜਣਗੇ, ਕਹਿੰਦੇ ਵੀ ਇੱਥੇ ਸ਼ਾਹ ਜੀ ਹੋਣਾ ਕੋਲ ਹੀ ਢੋਲ ਵੱਜਣੇ ਨੇ, ਔਰ ਇਸ ਜਗ੍ਹਾ ਤੇ ਹੀ ਕਹਿੰਦੇ ਫਿਰ ਡੇਢ ਕਰੋੜ ਨਿਕਲਿਆ ਸੀਗਾ, ਔਰ ਇੱਥੇ ਫਿਰ ਕਹਿੰਦੇ ਵੀ ਗਿਆਰਾਂ ਕਰੋੜ ਇੱਥੋਂ ਹੀ ਨਿਕਲਣ ਦੀ ਸੰਭਾਵਨਾ ਹੈਗੀ ਆ। ਨੰਬਰ ਸਕਰੀਨ ਤੇ ਦਿੱਤੇ ਆ, ਐਡਰੈਸ ਦਿੱਤਾ ਹੈ, ਵਿਜ਼ਿਟ ਕਰਕੇ ਤੁਸੀਂ ਵੀ ਇੱਥੋਂ ਆਪਣੀ ਕਿਸਮਤ ਅਜਮਾ ਸਕਦੇ ਹੋ।